ਜਾਊ ਤਾਂ ਟਾਈਮ ਨਾਲ ਇੱਕੇ ਲੱਗਦੇ ਆਉਣਗੇ ਜਦੋਂ ਆਏ ਦੇਖ ਕੇ।
ਫਿਰ ਇਹ ਸਬਸਕ੍ਰਾਈਬਰ ਦਾ ਕਰਕੇ ਥੋੜਾ ਥੋੜਾ।
5-6 ਲੱਖ ਹੈ।
ਹਾਂ, ਫਿਰ ਤਾਂ ਹੀ ਲੇਟ ਉੱਠਦੇ ਆ।
ਉੱਠਦੇ ਤਾਂ ਲੇਟ ਹੁੰਦੇ ਆ। ਆ ਦੇਖ।
ਕਿੰਨੇ ਹੋ ਗਏ?
ਅਰੇ ਕੋਈ ਨਹੀਂ ਗਾ, ਜ਼ੀਰੋ ਆ। ਦੇਖੀ ਜਦੋਂ ਆਏ ਤਾਂ ਫਿਰ 100 200 ਹੀ ਜਾਊ ਸਿੱਧਾ।
ਸਿੱਧਾ ਹੀ।
ਦੇਖ ਨਾ ਇੱਧਰ ਚੱਲਦਾ।
ਮੇਰਾ ਤਾਂ ਹੁਣ ਫਿਰ ਆਹ ਕੰਮ ਚੱਲਦਾ।
ਮੋਬਾਈਲ ਤੇਰਾ।
ਹੁਣ ਮੇਰਾ ਚਾਚੇ ਜੀ ਕੋਈ ਆ।
ਅੱਛਾ ਜੀ, ਜੁੜ ਜਾਓ ਜੁੜ ਜਾਓ। ਕੀ ਕਹਿੰਦਾ ਹੁੰਦਾ ਬੱਕਰਾਂ ਵਾਲਾ?
ਗੱਲ ਖਾ
ਆਜੋ ਆਜੋ ਆਜੋ, 150 ਹੋ ਗਿਆ, ਫੇਰ ਬੋਲਾਂਗੇ। ਇਹ ਟਰੈਕਟਰ ਵੀ ਅੜ ਗਿਆ। ਔਖਾ ਕੰਮ। ਅੱਗੇ ਲੱਗ ਗਏ 8 ਜਣੇ ਦੇਖਣ।
ਰੋਕ ਰੋਕ, ਦੇਖੀ ਜਾਂਦੀ ਹੈ ਸੇਵਕਾ। ਹਾਂ ਹਾਂ।
20 ਜਣੇ ਲੱਗ ਗਏ ਉਹ ਸ਼ਿਵਕਾ ਦੇਖਣ ਦੇ।
ਦੇਖੋ ਆਇਆ।
ਲਾਈਵ ਚਲਾਇਆ ਲਾਈਵ।
ਬੱਟ ਤੋਂ ਨਹੀਂ ਆਈ ਨਹੀਂ ਸਪਰੇ।
5-400 ਤੇ ਤਾਂ ਜਾਊ ਜਾਊ।
ਆਈ ਹੋਈ ਆ।
ਆ ਡਾਕਟਰ, ਅੱਜ ਡਾਕਟਰ ਵੀ ਫਸ ਗਿਆ। ਇਹ ਮੈਡੀਕਲ ਤੇ ਬੈਠਾ ਰਹਿੰਦਾ ਗਾਉਂ ਦਾ, ਅੱਜ ਕਸੂਤਾ ਫਸਾ ਲਿਆ ਇਹਨੂੰ ਵੀ ਹੈ।
ਮੱਛਰ ਮਾਰ ਮੈਂ।
ਮੱਛਰ ਮਾਰ ਮਹਿਕਮਾ ਇਹ।
ਆਹ ਕੰਮ ਲੋਟ ਹੁਣ ਇੱਧਰ ਦੀ ਆਉਂਗੇ ਓਏ।
ਆ ਗਏ ਆ ਗਏ।
ਉਹ ਮੈਂ ਤਾਂ ਕਹਣਾ ਬੱਟ ਉੱਤੋਂ ਦੀ ਵਗ ਜਾਣ ਦੇ ਇਹਨਾਂ ਨੂੰ ਵੀ।
45 ਜਣੇ, 45 ਹੋ ਗਏ, 45।
ਉਹ ਮੈਂ ਕਹਿੰਦਾ ਇਹਨਾਂ ਨੂੰ ਬੱਟ ਤੋਂ ਹੀ ਜਾਣਾ, ਮੈਂ ਤਾਂ ਕਹਣਾ ਮਗਰ ਹੀ ਲੈ ਜਾਂਦਾ ਇਹਨਾਂ ਨੂੰ ਹੈ।
ਹੈ। ਸਕੂਲੀ ਬੱਚਾ ਵੀ ਮਦਦ ਕਰਦਾ ਹੋਇਆ ਹੈਨਾ।
ਬਸ। ਹਾਂ। ਬਸ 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 ਬਸ। ਆ ਜੀ ਮਨੂਲੀ ਜੋੜ ਲੈਂਦੇ, ਅੱਜ ਮੈਂ ਜੋੜਿਆ ਹੋਇਆ ਇਹਨਾਂ ਨੂੰ।
ਅੱਛਾ, ਅੱਗੇ ਤੈਨੂੰ ਉਹ ਬਣਾਉਂਦੇ ਹੁੰਦੇ ਸਿਰਾ ਇਹ।
ਮੈਨੂੰ ਇਹ ਉਹ ਫੜਾ ਦਿੰਦੇ ਗੰਨ ਜੀ।
ਅੱਛਾ।
ਅੱਜ ਉਹਨੂੰ ਆਪਾਂ ਗੰਨ ਫੜਾ ਤੀ 73 ਹੋ ਗਏ।
ਬਾਹਲੇ ਹੋਣਗੇ।
ਜੁੜੀ ਜਾਂਦੇ।
ਹਾਂ।
ਤੂੰ ਮਾੜਾ ਪਿੱਛੇ ਰਿਹਾ ਕਰ ਜਾਨ ਮੇਰੀ, ਤਾਂ ਹੀ ਤੂੰ ਔਖਾ ਹੁੰਨਾ ਗਾ, ਤਾਂ ਹੀ ਔਖਾ ਹੁੰਨਾ ਤੂੰ।
ਔਰ ਇੱਕੋ ਜੀ ਬਾਤ ਰੱਖਿਆ ਕਰੋ, ਕੋਈ ਵੀ ਕਰਨਾ ਤਾਂ।
ਫਿਰ ਟੱਪ ਜਾਣਗੇ ਵਾਘਾ ਬਾਰਡਰ।
ਕਿਸਾਨ ਦਾ ਬੱਚਾ ਬੱਚਾ ਵੀ ਕੰਮ ਕਰਦਾ ਭਾਈ। ਕੁਰਸੀਆਂ ਤੇ ਬੈਠਣ ਵਾਲੇ ਦੇਖੋ ਹੈ, ਬੱਚੇ ਤੋਂ ਲੈ ਕੇ ਬੁੜੇ ਤੱਕ ਕੰਮ ਕਰਨਾ ਪੈਂਦਾ ਹੈਗਾ ਹੈ।
ਹਾਂ, ਮੈਂ ਗਰੀਬ ਮੈਂ ਕਿਸਾਨ ਭੁੱਖਾ ਨਹੀਂ ਮਰਦਾ, ਮੈਂ ਕਿਸਾਨ ਭੁੱਖਾ ਨਹੀਂ ਮਰਦਾ।
ਹਾਂ, ਇਹ ਵੀ ਛੁੱਟੀ ਮਾਰ ਕੇ ਕਹਿੰਦਾ ਮੈਂ ਸਪਰੇਅ ਕਰਾਉਣੀ ਅੱਜ ਹੈ।
ਹਾਂ,
ਕੌਲੀ ਦੇ।
ਹਾਂ।
ਮੁੰਡਾ ਕਿਹੜੇ ਪਿੰਡੋਂ ਆਇਆ ਹੈ?
ਕਲਾਰਾ ਖੁਰਦ ਤੋਂ।
ਕਲਾਰਾ ਖੁਰਦ ਤੋਂ ਆਇਆ ਮੁੰਡਾ, ਸਪੈਸ਼ਲ ਆਇਆ ਹੈ।
ਬੋਲ ਕੇ ਦੱਸ ਵੀ।
ਚੰਗੀ ਰਹਿ ਗਏ ਪਿੰਡਾਂ ਦਾ ਯਾਰ।
ਇਹਨੂੰ ਸਿੱਖਿਆ ਹੋਇਆ ਸਪਰੇ ਦਾ। ਇਹ ਆਪਾਂ
ਐਪਲ ਦੇ ਚ ਕਿੰਨੇ ਫੋਨ ਪਏ?
ਆ 93 ਹੋ ਗਏ ਓਏ।
ਤਰਾਨੇ
93 ਜਾਣੇ ਲਾਗੇ ਦੇਖਣ, 93। ਆ ਜਾਓ, ਆ ਜਾਓ ਕਰੋ। ਬੁੱਗੜ ਵਾਲੇ ਦੀ ਅਰਧ ਫੇਰ ਠਾਵਾਂ ਕਰਦ ਰੰਧਾਵੇ ਵਾਂਗੂ
ਜਾ ਭਾਗ ਜਾ ਸੇ
ਆਓ ਤੇ ਆ ਪਹੁੰਚੋ।
ਹੈ।
ਜਾ ਵੜੂਗਾ।
ਦੇਖੂ ਤਾਂ ਬਾਹਲੀ।
ਬਾਜੀ ਏਰੀਏ ਦੀ ਵੀ
ਮੁੰਡਾ ਸਾਡਾ ਬਿਨਾਂ ਪਜਾਮੇ ਤੋਂ ਸਪਰੇਅ ਕਰਦਾ ਤੇ
ਹਾਂ,
ਇਹ ਸਾਥ ਦੇ ਰਿਹਾ ਸਾਡਾ।
ਸਾਥ ਦੇ ਰਿਹਾ ਪੂਰਾ।
ਮੱਕ ਵੀ ਨਹੀਂ ਵੱਢ ਗਏ ਮੁੰਡੇ ਦੇ ਚਾਰ।
ਉਹ ਫਿਰਦਾ ਧੂੜਾ ਉਠਾਉਂਦੇ।
ਹਾਂ
10 ਮਿੰਟਾਂ ਦਾ ਕਰਕੇ ਬੰਦ ਕਰ ਦਾਂਗੇ ਆਪਾਂ।
ਹਾਂ, 10 ਮਿੰਟ ਦਾ ਕਰ ਹੈ ਤਾਂ ਨਹੀਂ ਯਾਰ ਹਨਾ ਓਏ ਹੋ ਗਿਆ ਬੋਲੇ ਹੈ ਤਾਂ ਨਹੀਂ ਯਾਰ ਨਾ।
ਫੋਟੋ ਖਿਚਾ
ਨਜ਼ਾਰਾ ਪੂਰਾ ਨਜ਼ਾਰਾ ਹੈਗਾ ਭਾਈ। 112 ਜਾਣੇ ਹੋ ਗਏ।
112 ਜਣੇ
ਮਿੰਟ ਜੀ।
ਹਾਂ, ਐਂ ਹੁੰਦੇ ਆ ਇਹਦੇ ਤਾਂ। ਲੈ ਉੱਥੇ ਲੈ ਕੇ ਜਾ ਓਏ,
ਹੈਂ।
ਲੈ ਉਹ ਕਰੀ ਇੱਧਰ ਜਾ ਮੜਾ ਹੈਗਾ। ਹਾਂ, ਦਿਖਾ ਦੇ ਮੜਾ ਜਿਹਾ, ਦਿਖਾ ਦੇ।
ਪਾਣੀ ਚ
ਆ ਵੀ ਸਾਡਾ ਯਾਰ ਆ ਜਿਹੜਾ ਵੀਡੀਓ ਬਣਾਉਂਦਾ ਰਹਿੰਦਾ,
ਇਹ ਵੀਡੀਓ ਕੈਮਰੇ ਵਾਲੇ ਆਪਾਂ ਹੀ ਹੈਗੇ, ਆਪਣਾ ਹੀ ਚੈਨਲ ਹੈਗਾ।
ਆਪਾਂ ਹੀ ਆ, ਇਹਨੂੰ ਹੀ ਆਉਂਦੀ ਆ YouTube ਤੋਂ ਕਮਾਈ, ਇਸ ਤਾਂ ਸਾਡਾ ਤਾਂ ਇਹ ਸਹਾਰਾ ਲੈ ਲੈਂਦਾ। ਤੇਰਾ ਨਹੀਂ ਦਿਲ ਕਰਦਾ ਵਿੱਚ ਵੜਨਾ
ਨਾ, ਆਪਣਾ ਸਰਦਾ ਹੈਗਾ।
ਸਰਦਾ?
ਹਾਂ, ਦਿਖਾ ਦੇ ਵਿੱਚ ਹੋ ਕੇ ਮੜਾ ਜਾ ਜਾ ਨਾ, ਬੱਲੀ ਬੁੱਲੀ ਦਿਖਾ ਯਾਰ।
ਹਾਂ ਚਲੋ।
ਬੱਲੀ ਯਾਰ ਆਪਣੀ ਬੱਕ ਚ ਪੂਰਾ ਟੌਪ ਦਾ ਝੋਨਾ ਸਾਡੇ ਤੇ।
ਸਾਰੇ ਕਮੈਂਟ ਕਰੋਗਾ ਵੀ ਕਿਵੇਂ ਆ ਝੋਨਾ, ਕਿਹਦੇ ਕਿਹੜਾ ਸਪਰੇਅ ਕਰ ਰਿਹਾ।
ਹਾਂ, ਇਹ ਮਾਲਵੇ ਏਰੀਏ ਦੇ ਪਿੰਡਾਂ 'ਚ ਝੋਨਾ ਪੂਰਾ ਵਧੀਆ ਹੀ ਹੁੰਦਾ ਹੈ।
ਪੂਰਾ ਟੌਪ ਦਾ ਹੈਗਾ।
ਆਲੂ ਦੀ ਤਿਆਰੀ ਹੈ, ਸਾਨੂੰ ਨੀਂਦ ਨਹੀਂ ਆਉਂਦੀ।
ਕਮੈਂਟ ਕਰਕੇ ਜਰੂਰ ਦੱਸਿਓ ਵੀ ਸਭ ਦਾ ਝੋਨਾ ਠੀਕ ਹੈ ਬਾਈ, ਓਕੇ ਆ।
ਹਾਂ ਹਾਂ, ਕਹਿ ਕੇ ਰੱਬ ਤੋਂ ਅਸੀਂ ਠੰਡ ਕਰਾ ਲਈ ਤਾਹਾਂ ਤੋਂ ਵੀ ਸਾਤਰੀ ਕਰਦੇ ਥੋੜੀ ਜੀ, ਅਸੀਂ ਸਪਰੇਅ ਛਿੜਕ ਰਹੇ ਹਾਂ।
31 ਹੈ ਇਹ। ਹਾਂ, 31 ਝੋਨਾ ਨਾ, 31 ਹੈ ਇਹ।
ਇਹ 31 ਹੈ ਜੀ।
ਕਿੰਨੇ ਦਿਨਾਂ ਦਾ ਹੋ ਗਿਆ ਇਹ?
ਇਹ ਜੀ ਵਗ ਗਿਆ 72 73 ਦਿਨ ਦੇ।
72 73 ਦਿਨ ਤੇ
ਹਾਂ, ਪੰਪ ਦੇ ਨਜ਼ਾਰੇ ਆ ਫੁੱਲ, 5 ਮਿੰਟਾਂ 'ਚ ਕਿੱਲਾ ਛਿੜਕ ਦਈਦਾ।
5 ਮਿੰਟਾਂ 'ਚ।
5 ਮਿੰਟ, ਸਹੀ ਗੱਲ ਹੈ ਨਾ?
ਹਾਂ, ਸਹੀ ਗੱਲ ਹੈ। 5 ਮਿੰਟ ਹਲੇ ਹੋਏ ਨਹੀਂਗੇ।
ਹਾਂ
ਆ ਲੈ ਵੀ ਆਪਣਾ ਚੱਲਦਾ ਹੈਗਾ, ਉਹਦੀ ਚਲਾਤਾ ਸੀ ਆਪਾਂ।
ਹਾਂ,
94 ਜਾਣੇ ਹੋ ਗਏ
ਚੱਲੀਏ ਫਿਰ, ਮੈਂ ਵੀ ਜਾਵਾਂ ਵਿੱਚ, ਜਾਵਾਂ ਵਿੱਚ।
ਹੈ।
ਹਾਂ ਜਾ ਚਲੋ ਨਾਲ।
ਜਾਣਾ ਪਊ, ਜਾਣਾ ਪਊ।
ਹੋਰ ਉਹਨੇ ਸੌਖੇ ਰਹੋਗੇ ਜਿੰਨੇ ਜਾਣੇ ਵੱਧ ਹੋਵੋਗੇ।
ਹਾਂ।
15 15 ਕਰਮਾ ਹੀ ਪੈ ਪਾਵੇ ਕਿ ਨਹੀਂ? ਇਹਨੂੰ ਨਾ ਵੱਧ
ਗੇਟ ਦੇ, ਗੇਟ ਦੇ ਕਿਰਾ ਮੁੰਡਿਆ।
ਇਹ ਪੰਜਾਬੜੀ 2 ਕਿੱਲੇ ਵਾਲੀ
ਇਹ ਤੋਂ ਬਾਅਦ ਫਿਰ ਆਪਾਂ ਤੇਰੀ ਜਹਾਜ਼ ਨਾਲ ਬਣਾਵਾਂਗੇ।
ਹੈਨਾ।
ਉਹ ਪਿਆ ਗਾ ਉਹਦੇ,
ਕਿਹੜਾ ਜਹਾਜ਼?
ਉਹ ਵੀਡੀਓ ਜਿਹੜਾ ਵਿਆਹ 'ਚ ਬਣਾਉਂਦਾ ਸੀ
ਉਹ ਆ ਤਾਂ ਆਰਡਰ ਨਾਲ ਅਸੀਂ ਪੂਰੇ ਸਟੰਟ ਕਰਦੇ ਆ। ਇਹ ਨਹੀਂ
ਜਾਵਾਂ ਮੈਂ ਵਿੱਚ?
ਅੱਗੇ ਸਾਡੇ ਗਾਣ ਕੋਲ ਲੈ ਕੇ ਲਾਉਣਾ
ਡੇਲੀ ਦੋ ਦੋ
ਜਾਵਾਂ ਮੈਂ?
ਦੋ ਪੈਗ।
ਮੁੜ ਆਓ, ਮੁੜ ਆਓ।
ਨਾਲੇ ਹੱਥ ਤੈਨੂੰ ਵਧਾਈਆਂ ਗੁੱਡੀਆਂ ਦੀਆਂ।
ਮਹਾਰਾਜ ਸਭ ਨੂੰ ਵਧਾਵੇ। ਅਰੇ 855 ਜੋੜਿਆ ਹੋਇਆ ਬਾਈ, ਸੌਖਾ ਹੋ ਗਿਆ ਕੰਮ ਲੋਕਾਂ ਦਾ ਵੈਸੇ। ਅੱਗੇ Doli ਲਾਉਣੀ ਪੈਂਦੀ ਸੀਗੀ।
ਇਹ ਕਹਿੰਦਾ ਵਿੱਚ ਜਾਣਾ ਮੈਂ ਚਮਾ ਤੇ ਖੁਰਕ ਲੱਗ ਗਈ।
ਜਾ ਫਿਰ ਵਿੱਚ।
ਭੇਜ ਦੀਏ।
ਭੇਜ ਦੇ, ਭੇਜ ਦੇ।
ਆਹ ਦੇ ਵਿੱਚ ਆਪਣਾ ਉਹ ਉੱਥੇ ਜਾ।
ਖਿੱਚ ਲੈ, ਖਿੱਚ ਲੈ, ਖਿੱਚ ਲੈ। ਮੁੰਡਾ ਕਹਿੰਦਾ ਮੈਂ ਵੀ ਵਿੱਚ ਹੀ ਜਾਣਾ ਬਾਈ।
ਜੀ ਕਰਾਇਆ।
ਜੀ ਕਰਿਆ, ਕਹਿੰਦਾ ਮੈਂ ਵੀ ਕੰਮ ਕਰਨਾ ਹੈਗਾ, ਸਿੱਖਣਾ ਹੈਗਾ। ਵਧੀਆ, ਛੋਟਾ ਹੁੰਦੀ ਖੇਤੀ ਨਾਲ ਲੱਗ ਗਿਆ। ਹੋ ਗਏ 135 ਜਾਣੇ ਹੋ ਗਏ। ਮੁੜ ਆਓ, ਮੁੜ ਆਓ, ਮੁੜ ਆਓ। ਦਿਖਾਉਣੇ ਆ ਤੁਹਾਨੂੰ, ਇਧਰ ਸਬਜ਼ੀ ਦੀ ਤਿਆਰੀ ਚੱਲ ਰਹੀ ਹੈਗੀ। ਸਪਰੇਅ ਵਾਲੇ ਉਹਨਾਂ ਨੂੰ ਮੁੜ ਆਉਣਗੇ। ਇਧਰ ਵੀ ਚੋਬਰ ਗੁੱਡ ਰਹੇ ਹੈਗੇ, ਸਬਜ਼ੀ ਦੀ ਤਿਆਰੀ ਚੱਲਦੀ ਹੈ। ਉਧਰ ਛਿੜਕਦੇ ਹੈਗੇ, ਇਧਰ ਲਾ ਰਹੇ ਹੈ ਗੋਭੀ ਗਾਭੀ। ਇੱਕ ਆਹ ਬੈਠਾ ਵੱਟ ਤੇ ਮੁੰਡਾ। ਅੱਜ ਤੁਹਾਨੂੰ ਕਿਰਸਾਨੀ ਦਿਖਾਉਣੇ ਆ ਸਾਰੀ। ਆਹ ਬੈਠਾ, ਇਹ ਹੰਭ ਗਿਆ ਥੋੜਾ ਜਿਹਾ। ਇੱਥੇ ਲਾਉਣੀਆਂ ਗਾਜਰਾਂ, ਗੋਭੀ। ਇਹ ਵੀ ਅੱਗ ਕੱਢਦਾ ਪੂਰੀ ਮੁੰਡਾ। ਚੋਬਰ ਕੰਨ 'ਚ ਪਾਈ ਬੈਠਾ ਬੱਤੀ, ਦੇਖੋ। ਇੱਥੇ ਲਾਵਾਂਗੇ ਸਬਜ਼ੀ, ਗਾਜਰਾਂ, ਗੋਭੀ, ਮੂਲੀ, ਧਨੀਆ, ਪਾਲਕ, ਮੇਥੇ।
ਚਾਰ ਵੀ ਦੱਸ ਦੇ, ਕਹਿੰਦੇ ਜੇ ਕਿਸੇ ਨੇ ਲੈਣਾ। ਚਾਰ ਵਿਕਾਊ ਆ।
ਚਾਰ ਵਿਕਾਊ ਆ, ਉਦੋਂ ਨੂੰ ਉਹ ਪੰਪ ਵਾਲੇ ਮੁੜ ਆਉਣਗੇ। ਚਾਰ ਵਿਕਾਊ ਹੈ। ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ। ਚਾਰ ਵਿਕਾਊ ਆ ਪਸ਼ੂਆਂ ਵਾਲਾ ਬਾਈ, ਜੇ ਕਿਸੇ ਨੇ ਚਾਰ ਲੈਣਾ ਹੋਵੇ ਤਾਂ। ਸਿਰਾ ਚਾਰ ਪਾਇਆ ਵਾ ਪੂਰਾ ਜਮਾ ਟਾਈਮ ਤੇ।
ਇੱਕ ਟੋਆ ਕਹਿੰਦੇ ਬੰਦ ਪਿਆ।
ਸਬਜ਼ੀ ਦੀ ਤਿਆਰੀ ਚੱਲ ਰਹੀ ਹੈ, ਉਧਰੋਂ ਸਪਰੇਅ ਕਰ ਰਹੇ ਹੈ। ਨਹੀਂ ਖੇਤ ਕੋਈ ਇੱਕ ਬੰਦਾ ਨਹੀਂ ਹੁੰਦਾ, ਤੁਸੀਂ ਖੇਤ ਰੌਣਕਾਂ ਦੇਖੋ। ਬਾਹਰਲੇ ਬੰਦੇ ਦੇਖ ਕੇ ਬੜਾ ਖੁਸ਼ ਹੁੰਦੇ ਹੈਗੇ ਇਹ ਚੀਜ਼ਾਂ। ਆਪਾਂ ਤੁਹਾਨੂੰ ਫੇਰ ਉਧਰੋਂ ਸਪਰੇਅ ਵਾਲੇ ਦਿਖਾ ਰਹੇ ਹੈਗੇ ਆ, ਦੇਖੋ ਉਧਰੋਂ ਸਪਰੇਅ ਚੱਲ ਰਹੀ ਹੈਗੀ। ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਕੋਠਾ। ਕੋਠਾ ਵੀ ਆਪਣਾ ਸਿਰਾ ਪਾਇਆ ਹੋਇਆ ਬਈ। ਭਈਏ ਭੂਈਏ ਕਹਿੰਦੇ ਵੀ ਜਾਣਾ ਤੋ ਇਸੀ ਸਰਦਾਰ ਕੇ ਕੋਠੇ ਮੇ ਜਾਣਾ ਹੈ, ਪੂਰੇ ਸ਼ੌਂਕ ਨਾਲ। ਦੇਖੋ, ਤਿੰਨ ਕਮਰੇ ਆ ਪੂਰੇ ਟੌਪ ਦੇ, ਮੂਹਰੇ ਬਰਾਂਡਾ ਗਾ। ਇੱਕ ਹੋ ਪਿਆ ਕਿਸਾਨ ਪਿੱਲੂ ਜੱਟ।
ਕਰਿਓ ਕਿਵੇਂ ਲੱਗੀ ਵੀਡੀਓ ਆਪਣੀ ਯਾਰ, ਕਿਹੜੇ ਕਿਹੜੇ ਏਰੀਆ ਚੋਂ ਦੇਖ ਰਹੇ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਵਧੀਆ ਲੱਗੀ ਸਾਨੂੰ ਫਿਰ ਆਪਾਂ ਲਾਈਵ ਹੋਇਆ ਕਰਾਂਗੇ, ਆਏ ਵਾਰੀ ਸਪਰੇਅ ਕਰਦੇ ਤੁਹਾਨੂੰ ਦਿਖਾਇਆ ਕਰਾਂਗੇ। ਦੂਆ ਅਸੀਂ ਜਹਾਜ਼ ਲਾਵਾਂਗੇ, ਸਾਡਾ ਜਹਾਜ਼ ਪਿਆ ਗਾ। ਤੇ ਆ ਮੁੰਡਾ ਹੁਣ ਆ ਗਿਆ ਨਹੀਂ ਵਿੱਚ ਓਏ, ਉਹ ਖਿੱਚਿਆ ਲਿਆ ਪੈਪ
ਪੱਕਾ ਗਿਆ। ਜ਼ਿਆਦਾ ਲੈ ਹੋਰ ਜ਼ਿਆਦਾ।
ਹੋਰ ਖਿੱਚਾ ਕੇ ਲਿਆ। ਹੁਣ ਉਧਰੋਂ ਆ ਕੇ ਵਾਪਸ ਆਉਂਦੇ ਤੁਹਾਨੂੰ ਦਿਖਾਵਾਂਗੇ।
ਮੈਂ ਜਾ।
ਦਿਖਾਉਣੇ ਆ ਤੁਹਾਨੂੰ ਵਾਪਸ ਆਉਂਦੇ। ਉਪੜੇ ਦੇਖੋ ਝੋਨਾ ਵੀ ਆਪਣਾ ਕਿਵੇਂ ਲੱਗ ਰਿਹਾ ਹੈਗਾ। ਬੱਲੀ ਬੋਲੀ ਦਾ ਪੂਰੀ ਵਧੀਆ ਕਮਾਈ ਹੈ ਜੱਟਾਂ ਦੀ ਯਾਰ, ਮਿਹਨਤ ਦੀ। ਫਿਰ ਵੀ ਆਹ ਫਿਰਦਾ ਮੁੰਡਾ ਇੱਕ ਚੋਬਰ ਕੱਢਦਾ ਅੱਗ। 331 ਜਣੇ ਜੁੜ ਗਏ, 331 ਜਣੇ।
ਆਪਾਂ ਕਿੱਥੇ ਆਉਣੇ ਹੁੰਦੇ
1000 ਤੇ ਪਹੁੰਚਾ ਦਿਓ ਬਾਈ, 1000 ਤੇ।
ਫਿਰ ਵੀਡੀਓ ਬਣਾਵਾਂਗੇ।
ਹਾਂ ਉਹ ਆਉਂਦੇ ਆ ਮੁੰਡੇ ਕੱਢਦੇ ਕਬਰਾਂ। 190 ਹੋ ਗਏ, ਆਜੋ ਆਜੋ ਕਰਾਂ 1000 ਤੇ ਹੋ ਜਾਓ। ਕੱਢਦੇ ਆ ਕਸਰਾਂ ਮੁੰਡੇ ਉਹ ਵੀ। ਦਿਖਾਉਂਦੇ ਆ ਤੁਹਾਨੂੰ ਨੇੜਿਓਂ ਕਿਵੇਂ ਆ ਝੋਨਾ। ਕਮੈਂਟ ਕਰਕੇ ਸਾਰੇ ਕਿੱਥੇ ਕਿੱਥੇ ਝੋਨਾ ਗਾ, ਕਿਹਨੇ ਕਰਤੀ ਵੱਢਣ ਦੀ ਤਿਆਰੀ ਤੇ ਕਿਹੜਾ ਹਲੇ ਕਰ ਰਿਹਾ ਸਪਰੇਅ। 31 ਝੋਨਾ ਇਹ 31। ਦੇਖੋ ਪਹਿਲੀ ਵਾਰੀ ਲਾਇਆ ਵੀ ਕਿਵੇਂ ਹੋਊਗਾ ਝਾੜ ਇਹਦਾ, ਕੀ ਗੱਲ ਆ ਕੀ ਬਾਤ ਹੈ। ਆਉਂਦੇ ਆ ਮੁੰਡੇ ਗਰਦ ਕੱਢਦੇ ਦੇਖੋ। ਕੈਮਰਾਮੈਨ ਵੀ ਹੁਣ ਕਹਿੰਦਾ ਫਿਰ ਆਪਾਂ ਵਿੱਚ ਵੜ ਕੇ ਬਣਾਉਣੇ ਆ, ਚੱਲ ਯਾਰ ਦੇਖੀ ਜਾਊ ਕੀ ਹੁੰਦਾ ਹੈਗਾ। ਅਗਲਾ ਕਹੂਗਾ ਕੈਮਰਾਮੈਨ ਤਾਂ ਵਿੱਚ ਹੀ ਨਹੀਂ ਜਾਂਦਾ। ਇੱਕ ਆਹ ਆਉਂਦਾ ਮੁੰਡਾ ਚੱਕੀ ਪੈਪ ਕੱਢਦਾ ਅੱਗ। ਇਹ ਵੀ ਰਿਸ਼ਤੇਦਾਰੀ 'ਚ ਆਇਆ ਹੋਇਆ ਸੀਗਾ, ਦਿਖਾਉਂਦੇ ਆ ਇਹਨੂੰ ਨਾਨਕੇ। ਉਹ ਆਉਂਦੇ ਆ ਕੱਢਦੇ ਗਰਦ। ਪੈਪ ਖਿੱਚ ਕੇ ਲੈ ਜਾਣੀ ਪੈਂਦੀ ਆ ਦੂਰ ਤੱਕ। ਉਹ ਖੜਾ ਟਰੈਕਟਰ। ਦੇਖੋ ਖੇਤਾਂ ਦੇ ਨਜ਼ਾਰੇ, ਖੇਤਾਂ ਦੀਆਂ ਰੌਣਕਾਂ, ਰੂਹ ਖੁਸ਼ ਹੋ ਜਾਂਦੀ ਹੈਗੀ। ਉਹ ਆਉਂਦਾ ਮੁੰਡਾ ਭੁੱਲਰਾਂ ਦਾ, ਇਹ ਨਾਲ ਹੈ ਲਾਭੂ ਕਾ ਸੀਰੀ। ਹੈਂ ਮੈਂ ਕਿਹਾ ਨੈਟ ਤੇ ਚੱਲੀ ਜਾਂਦੀ ਆ ਲੈ ਪਾ ਕੀ ਦੇਊ। ਹਾਂ 145 ਜਣੇ ਦੇਖੀ ਜਾਂਦੇ ਹੁਣ ਇਸ ਵਕਤ। ਹਾਂਜੀ ਸਪਰੇਅ ਕਰਦਿਆਂ ਨੂੰ। ਦੱਸਿਓ ਬਾਈ ਕਿਵੇਂ ਲੱਗੀ ਵੀਡੀਓ ਆਪਣੀ। ਇਹ ਜੱਟਾਂ ਦੀ ਕਮਾਈ, ਅਗਲਾ ਕਹਿੰਦਾ ਵੀ ਸੌਖੀ ਆ ਕੰਮ ਜੱਟਾਂ ਦੇ, ਬਹੁਤ ਔਖੇ ਕੰਮ ਆ ਬਾਈ। ਝੋਨੇ 'ਚ ਕੋਈ ਖਾਲੀ ਨਹੀਂ ਤੁਰ ਸਕਦਾ। ਇਹ ਕਈ ਦੇਖਿਆ ਗਿਆ ਖੜ ਕੇ ਵੱਟ ਤੇ ਢੋਲੀਆਂ ਬਣਾ ਕੇ ਰੀਲਾਂ ਪਾਈ ਜਾਂਦੀਆਂ ਬੀਬੀਆਂ ਵੀ, ਪਤਾ ਲੱਗਦਾ ਜਦੋਂ ਵਿੱਚ ਵੜਨਾ ਪੈਂਦਾ ਗਾ। ਹੁਣ ਆਪਾਂ ਹੋ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਐਂਡ। ਇਹ ਮੁੰਡਾ ਭੁੱਲਰਾ ਵੀ ਆ ਕੇ ਖੜਦਾ ਆ। ਸੀਰੀ ਆ ਪਤੰਦਰ, ਇਹ ਵੀ ਡੁੱਬੜਾ ਬਹੁਤ ਭੈੜਾ ਬੰਦਾ ਹੈਗਾ। ਸਰੀਰ ਸਰੂਰ ਬਣਾ ਕੇ ਬਾਈ ਫੇਰ ਵੜਿਆ ਜਾਂਦਾ ਝੋਨੇ 'ਚ। ਸੋਫੀ ਸੂਫੀ ਬੰਦੇ ਦੇ ਬੱਸ ਦੀ ਗੱਲ ਨਹੀਂ ਗੀ। 267 ਜਣੇ ਹੋ ਗਏ ਬਾਈ, ਆਜੋ ਆਜੋ ਕਰਾ। ਜੇ ਕਹੂ ਕੋਈ ਸੋਫੀ ਵੜ ਜੂ, ਸੋਫੀ ਦਾ ਬਹੁਤ ਔਖਾ, ਖੜ ਕੇ ਡਿੱਗ ਪੂਆ। ਦੇਖ ਮੁੰਡੇ ਲੱਗੇ ਪਏ, ਠੀਕ ਹੈ, ਕੱਢਦਾ ਨਾ ਗਰਦ ਮੁੰਡਾ। ਕਿਵੇਂ ਲੱਗੀ ਵੀਡੀਓ ਦੱਸਿਓ। 150 ਜਾਣਾ ਹਲੇ ਵੀ ਦੇਖੀ ਜਾਂਦਾ, ਏਡੀ ਤਾਂ ਗੱਲ ਨਹੀਂ।
ਆ ਦੇ ਆ ਦੇ ਆ ਦੇ।
ਮੇਰੀ ਤਾਂ ਇੱਧਰ ਦੀ ਆ।
ਦੇਖੋ ਕਮਾਈ ਜੱਟਾਂ ਦੀ। ਔਖੀ ਆ ਬਾਈ।
ਕਿੱਥੋਂ ਤੱਕ ਆਈ ਵੀ ਹੈ? ਕਿੱਥੋਂ ਤੱਕ ਆਈ ਵੀ ਹੈ?
ਆਉਣਾ ਪਊਗਾ।
ਆਉਣਾ ਆਉਂਗਾ ਆਉਂਗਾ।
ਕਿੱਥੋਂ ਤੱਕ ਆਈ ਵੀ ਉਧਰ? ਉਹ ਰੋਕੀ ਰੋਕੀ।
ਅਰੇ ਇੱਥੇ ਲੰਘਦੇ ਆ। ਉਹ ਬਾਹਰ ਦੀ ਹੋ ਜਾ ਤੁਸੀਂ ਨਾਲ ਕਹਿਣਾ। ਅੱਛਾ, ਮੁੜ ਕੇ ਬਜਰੀ ਮਾਰ ਕੇ ਲਿਆਵਾਂਗੇ।
ਨਛੱਤਰ ਸਿੰਘ, ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਆ ਜਾ ਥੱਲੇ।
ਦੇਖ ਲਿਆ ਵੀ ਠੀਕ ਆ ਮਿੱਤਰੋ, ਲੱਗਿਆ ਕੰਮ ਠੀਕ। ਇਹ ਹੁੰਦੇ ਆ ਜੱਟਾਂ ਦੀ ਕਮਾਈ।
ਆਉਂਦੇ ਹੋਏ ਆਪਾਂ ਉੱਥੇ ਪੈਰ ਬਾਹਰ ਸਿੱਟ ਲਾਂਗੇ, ਇਹਦੇ ਬਾਹਲਾ ਵਿੱਚ ਜਾਣਾ, ਇਹਦੇ ਵਗ ਜਾਣਾ ਟੱਪ ਜਾਣਗੇ ਉਹ। ਕਿਉਂ?
ਆ ਹੁਣ ਆਪਾਂ ਕਰ ਦਾਂਗੇ ਬੰਦ।
10 ਮਿੰਟ ਦਾ ਪੂਰੀ ਕਲੀਅਰ।
15 ਮਿੰਟਾਂ ਦੀ ਬਣ ਗਈ।
15 ਮਿੰਟਾਂ ਹੀ ਬਣ ਗਈ।
ਦੋ ਗੇੜੇ ਖਾ ਕੇ 15 ਮਿੰਟ।
ਆ
ਜੀ।
ਫੇਸਬੁੱਕ ਤੇ।
ਤੁਹਾਨੂੰ ਦੱਸਦਾ।
ਹਜੇ ਵੀ ਨੇੜੇ ਜਾਂਦਾ, ਖੜ ਜਾ ਖੜ ਜਾ।
ਤਾਂ ਹੁਣ ਬਾਹਲੇ ਜੁੜ ਗਏ ਯਾਰ, 354 ਹੋ ਗਏ, ਹੁਣ ਬੰਦ ਨਹੀਂ ਕਰ ਸਕਦੇ ਆਪਾਂ।
ਚੱਲ ਕੋਈ ਨੀ, ਜਾਣ ਦੇ ਤਾਂ।
ਯਾਰ ਨਾ ਕਰ।
ਬੋਲੇ ਸੋ ਨਿਹਾਲ। ਵੱਡਾ ਕੰਮ ਤਾਂ ਖਿੱਚਦਾ ਓਏ।
ਐ ਉਧਰ ਹਟਾਂਗੇ ਤੇ ਇਧਰੋਂ ਟੇਢੇ।
ਮੈਂ ਤੁਹਾਨੂੰ ਐਂ ਕਹਿੰਦਾ ਸੀਗਾ, ਐਂ ਵਿੱਚ ਸਿੱਟ ਲਾਂਗੇ ਆਪਾਂ। ਹਾਂ, ਨਾਲ ਸਿੱਟ ਕੇ ਮੇਰੀ ਗੱਲ ਸੁਣ, ਐਂ ਤਾਂ।
ਮੈਂ ਕਹਿੰਦੀ ਦੋ ਗੇੜੇ ਆਏ ਹਵਾ ਗੇੜਾ।
ਹਾਂ, ਉਰੇ ਨੂੰ ਮੂੰਹ ਕਰ ਲਾ ਹੈਂ।